ਮਾਮਲਾ ਹਿੰਦੂ ਨੇਤਾ ਸੁਦੀਰ ਸੂਰੀ ਦੇ ਦੋਵੇਂ ਪੁੱਤਰਾਂ ਤੇ ਹੋਈ ਫਿਰੋਤੀ ਦੇ ਪਰਚੇ ਨਾਲ ਜੁੜਿਆ ਜਿਸ ਸਬੰਧ ਵਿੱਚ ਅਦਾਲਤ ਵੱਲੋਂ ਪੁਲਿਸ ਨੂੰ ਮਿਲੇ ਰਿਮਾਨ ਸਬੰਧੀ ਮਦਦਕ ਸੁਦੀਰ ਸੂਰੀ ਦੇ ਭਰਾ ਬ੍ਰਿਜ ਮੋਹਨ ਸੂਰੀ ਅਤੇ ਹੋਰ ਹਿੰਦੂ ਨੇਤਾਵਾਂ ਦਾ ਬਿਆਨ ਹੈ ਜਿਹੜਾ ਸਾਹਮਣੇ ਆਇਆ ਜਿਸ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਉਹਨਾਂ ਦੇ ਪੁੱਤਰਾਂ ਤੇ ਹੋਇਆ ਪਰਚਾ ਬਿਨਾਂ ਆਧਾਰ ਤੋਂ ਹੈ ਜੋ ਕਿ ਸੂਰੀ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਜੀ ਸਾਜ਼ਿਸ਼ ਹੈ ਪਰ ਸਾਨੂੰ ਨਿਆ ਪਾਲਿਕਾ ਤੇ ਪੂਰਾ ਪ੍ਰੋਸੈਸ ਸੰਬੰਧੀ ਜਾਣਕਾਰੀ ਦਿੰਦਿਆਂ ਹਿੰਦੂ ਨੇਤਾ ਤੇ ਸੁਦੀਰ ਸੂਰੀ ਦੇ ਭਰਾ ਬ੍ਰਿਜ ਮੋਹਨ ਸੂਰੀ ਹਿੰਦੂ ਨੇਤਾ ਸੁਸ਼ੀਲ ਬਿਲਦਾਰ ਨੇ ਦੱਸਿਆ ਕਿ ਸੂਰੀ ਪਰਿਵਾਰ ਹੈ ਜਿਹੜਾ ਪੁਸ਼ਤਾਂ ਤੋਂ ਸਮਾਜ ਸੇਵਾ ਲੋਕ ਪਹਲਾਈ ਦੇ ਕੰਮਾਂ ਦੇ ਵਿੱਚ ਵੱਧ ਛੜ ਕੇ ਹਿੱਸਾ ਲੈ ਰਿਹਾ ਜਿਵੇਂ ਕਿ ਅਸੀਂ ਥੋੜੇ ਦਿਨਾਂ ਤੱਕ ਇੱਕ ਐਂਬੂਲੈਂਸ ਸਾਂਭ ਕਰਨ ਵਾਲਿਆਂ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਲੋੜਵੰਦ ਲੋਕਾਂ ਨੂੰ ਰਾਸ਼ਨ ਵੀ ਵੰਡਿਆ ਜਾਂਦਾ ਹੈ ਤੇ ਇਸ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ ਬਿਊਰੋ ਰਿਪੋਰਟ ਲੁਧਿਆਣਾ ਲਾਈਵ ਹਾਂਜੀ ਰਿਕਾਰਡਿੰਗ ਪਰਪਸ ਆਪਣਾ ਨਾਮ ਦੱਸ ਕੇ ਕਿਸ ਤਰ੍ਹਾਂ ਦੇਖਦੇ ਹੋ ਮੈਂ ਸਲੀਲ ਬਿੱਲਾ ਸ਼ੇਰਸਨਾ ਟਕਸਾਲੀ ਤੋਂ ਦੇਖੋ ਜੀ ਸਾਨੂੰ ਨਿਆਂ ਪ੍ਰਣਾਲੀ ਦਾ ਪੂਰਾ ਵਿਸ਼ਵਾਸ ਹੈ ਪੁਲਿਸ ਨੇ ਪਰਚਾ ਦਿੱਤਾ ਹੈ ਪੁਲਿਸ ਨੂੰ ਪ੍ਰੂਫ ਹੀ ਕਰਨਾ ਪੈਣਾ ਉਸ ਚੀਜ਼ਾਂ ਨੂੰ ਔਰ ਤੁਹਾਡੇ ਸਾਹਮਣੇ ਰੋਜ਼ ਰੋਜ਼ ਆਣ ਇੱਕ ਦਿਨ ਦਾ ਨਮਾਣ ਮੰਗ ਲਿਆ ਇਹ ਫਲਾਣੀ ਚੀਜ਼ ਕਰਨੀ ਜੀ ਉਹ ਨਹੀਂ ਮਿਲੀ ਫੇਰ ਇੱਕ ਦਿਨ ਦਾ ਰਿਮਾਂਡ ਮੰਗ ਲਿਆ ਜੀ ਇਹ ਬਰਾਮਦਗੀ ਕਰਨੀ ਉਹ ਵੀ ਨਹੀਂ ਮਿਲੀ ਅੱਜ ਉਹਨੇ ਕਿ ਨਵੀਂ ਹੋਰ ਚੀਜ਼ ਦਾ ਰਿਮਾਂਡ ਮੰਗਿਆ ਗਿਆ ਜੀ ਕਿ ਇਹਨਾਂ ਕੋਲੋਂ ਬਰਾਮਦਗੀ ਨਹੀਂ ਤੇ ਉਹ ਹੋ ਸਕਦੀ ਜੋ ਅੰਦਰੋਂ ਸੁਣਨ ਨੂੰ ਮਿਲਿਆ ਕਿ ਭਈ ਇੱਕ ਬੰਦਾ ਹੋਰ ਐਡ ਕੀਤਾ ਵਿੱਚ ਉਹਦੇ ਕੋਲੋਂ ਮਿਲ ਸਕਦੀ ਤੇ ਜੇ ਉਹਦੇ ਕੋਲੋਂ ਮਿਲ ਸਕਦੀ ਤੇ ਉਹ ਪੁਲਿਸ ਨੇ ਉਹਨੂੰ ਬੰਦੇ ਨੂੰ ਲੱਭਣਾਗੇ ਇਹਨਾਂ ਨੇ ਥੋੜੀ ਲੱਭ ਕੇ ਦੇਣਾ ਬੰਦਾ ਇਹ ਤੇ ਆਪ ਜੇਲ੍ਹ ਤੇ ਇਹ ਤੇ ਆਪ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਨੇ ਇਹ ਬਾਕੀ ਜੋ ਵੀ ਹੋ ਰਿਹਾ ਸਾਨੂੰ ਕੋਈ ਗੱਲ ਨਹੀਂ ਕੀ ਸਾਨੂੰ ਨਿਆਂ ਪ੍ਰਣਾਲੀ ਤੇ ਵਿਸ਼ਵਾਸ ਹੈਗਾ ਜੋ ਹੋਏਗਾ ਇਨਸਾਫ ਮਿਲੇਗਾ ਕੋਈ ਗੱਲ ਨਹੀਂ ਜਿੰਨੀ ਦੇਰ ਤੱਕ ਹਾਲੀ ਕਸਟਡੀ 'ਚ ਹੈਗੇ ਨੇ ਉਨੀ ਦੇਰ ਉਹਨਾਂ ਦੀ ਚੱਲਦੀ ਵੀ ਹੈ ਜਦੋਂ ਇਹ ਰਸ ਭੇਜ ਦੇਣਗੇ ਉਸ ਤੋਂ ਬਾਅਦ ਜ਼ਮਾਨਤ ਹੋਏਗੀ ਉਸ ਤੋਂ ਬਾਅਦ ਫਿਰ ਦੇਖਾਂਗੇ ਨਵਾਂ ਰੁੱਖ ਅਸੀਂ ਕੀ ਕਰਨਾ ਬਾਕੀ ਏਡਾ ਥੋੜੀ ਇਹਦੇ ਤੋਂ ਉੱਪਰ ਵੀ ਬੈਠੇ ਨੇ ਸਭ ਦਰਵਾਜ਼ਾ ਖੜਕਟਾਵਾਂਗੇ ਆਰਾਮ ਨਾਲ ਨਹੀਂ ਬੈਠਾਂਗੇ ਬਾਕੀ ਇਨਸਾਫ ਵਾਸਤੇ ਜਿੱਥੇ ਵੀ ਦੌੜਨਾ ਪਏਗਾ ਦੌੜਾਂਗੇ ਤਨਨ ਲੱਗਦਾ ਵੀ ਇੱਕ ਜਿਸ ਤਰ੍ਹਾਂ ਵੀ ਸੂਰੀ ਪਰਿਵਾਰ ਦੇ ਦੇਖੋ ਜੀ ਮੈਂ ਸਾਡੀ ਇਹਨਾਂ ਦੇ ਟਰਾਂਸਪੋਰਟ ਵੀ ਹੈ ਮੈਂ ਤੁਹਾਨੂੰ ਦੱਸਦਾ ਟਰਾਂਸਪੋਰਟ ਵੀ ਹੈ ਹੋਰ ਵੀ ਬਿਜ਼ਨਸ ਨੇ ਦੁਬਈ ਦੇ ਵਿੱਚ ਉਹਨਾਂ ਦਾ ਛੋਟਾ ਬੇਟਾ ਹੈ ਉੱਥੇ ਕਾਰੋਬਾਰ ਹੈ ਉਹਦਾ ਬੜਾ ਠੀਕ ਠਾਕ ਪਰਿਵਾਰ ਹੈ ਕੋਈ ਮਤਲਬ ਗਿਨੇ ਚੁਨੇ ਬੰਦਿਆਂ ਦੇ ਵਿੱਚ ਨਾ ਆਉਂਦਾ ਸੂਰੀ ਪਰਿਵਾਰ ਦਾ ਕੋਈ ਰੱਜੇ ਪੁਜੇ ਬੰਦੇ ਨੇ ਔਰ ਹੁਣ ਥੋੜੇ ਦਿਨ ਕਿੰਨੇ ਦਿਨ ਹੋ ਗਏ ਐਂਬੂਲੈਂਸ ਲਿਆ ਕੇ ਰੱਖੀ ਦੀ ਇਸ ਕੋਸ਼ਿਸ਼ ਹੀ ਸਾਡੀ ਇਹ 23 ਤਰੀਕ ਨੂੰ ਅਸੀਂ ਸ਼ਹੀਦ ਆਪਣਾ ਚੰਦਰ ਸ਼ੇਖਰ ਅਜਾਜ ਜੀ ਦੇ ਜਨਮ ਦਿਨ ਦੇ ਉੱਤੇ ਉਹ ਐਂਬੂਲੈਂਸ ਜਿਹੜੀ ਆ ਰਿਲੀਜ਼ ਕਰਾਂਗੇ ਗਰੀਬਾਂ ਸੇ ਫ੍ਰੀ ਔਰ ਜਿਹੜਾ ਬੰਦਾ ਡਰਾਈਵਰ ਦਾ ਖਰਚਾ ਕੋਲੋਂ ਕਰੇਗਾ ਤੇਲ ਦਾ ਖਰਚਾ ਕੋਲੋਂ ਕਰੇਗਾ 10-12 ਲੱਖ ਰੁਪਏ ਦੀ ਐਂਬੂਲੈਂਸ ਦੇ ਰਿਆ ਤੇ ਉਹ ਇੱਕ ਨਿਕਾਇਆ ਕੰਮ ਕਰੇਗਾ ਜਿਹੜੇ ਬੰਦੇ ਆਪ ਕਰੋੜਵਤੀ ਬੰਦੇ ਨੇ ਜਿਨ੍ਹਾਂ ਨੂੰ ਪੈਸੇ ਦੀ ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ ਇਹਦੇ ਜੋ ਤੁਸੀਂ ਗੱਲਾਂ ਸਾਹਮਣੇ ਆndੀਆਂ ਵੀ ਇਹ ਕੋਈ ਨਾ ਕੋਈ ਸਾਜ਼ਿਸ਼ ਹੈਗੀ ਹੈ ਵਿੱਚ ਜਿਹਦੇ ਤਹਿਤ ਕੀਤਾ ਗਿਆ ਬਾਕੀ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਨਿਆਂ ਪ੍ਰਣਾਲੀ ਦੇ ਵਿਸ਼ਵਾਸ ਹੈ ਬਾਕੀ ਉਹਦੇ ਤੇ ਜੋ ਬਾਕੀ ਪਰਮਾਤਮਾ ਦੇ ਔਰ ਨਿਆਂ ਪ੍ਰਣਾਲੀ ਦੇ ਹਾਂਜੀ ਸੋਰੀ ਸਾਹਿਬ ਕੀ ਹੈ ਜੀ ਸਾਰਾ ਮਾਨ ਲਾ ਕੇ ਕਿੰਨੇ ਦਿਨਾਂ ਦਾ ਕੋਲ ਸੋਲਰ ਵਾਰਡ ਪੱਗਿਆ ਕੋਲ ਸੋਲਵਾ ਇੱਕ ਦਿਨ ਦਾ ਰਿਮਾਂਡ ਜਿਹੜਾ ਮਾਨਨਿਆ ਨਿਆਇਦਿਸ਼ ਨੇ ਦਿੱਤਾ ਹੈ ਤੁਸੀਂ ਇਹ ਸਾਰੇ ਬਾਈਟ ਤਾਂ ਮੈਂ ਪਹਿਲੇ ਵੀ ਦੇ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੇ ਅਪਰੋਚ ਕੀਤੀ ਸ਼ਿਵਸਾਨਾ ਟਕਸਾਲੀ ਦੇ ਦਫ਼ਤਰ ਦੇ ਵਿੱਚ ਉਹਦੀ ਇੱਕ ਲੈਟਰ ਵੀ ਦਿੱਤੀ ਗਈ ਹੈ ਜਿਹੜੀ ਉਹਨਾਂ ਨੇ ਆ ਕੇ ਦਫ਼ਤਰ ਤੇ ਦਿੱਤੀ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਕਿਸੇ ਕੰਪਨੀ ਨੇ ਉਹਨਾਂ ਨੂੰ ਨੌਕਰੀ ਤੇ ਰੱਖਿਆ ਹੈ ਕੁਝ ਬੰਦਿਆਂ ਨੇ ਔਰ ਉਹਨਾਂ ਕੋਲ ਬਲੈਂਕ ਚੈੱਕਸ ਲਏ ਆ ਉਹਨਾਂ ਦੇ SIM ਲਏ ਆ ਔਰ ਨਕਲੀ ਮੋਬਾਈਲ ਦਾ ਤੰਦਾ ਹੁੰਦਾ ਆ ਤੁਹਾਨੂੰ ਇਹ ਵੀ ਦੱਸਦਾ ਕਿ ਫੋਨ ਦੇ ਉੱਤੇ ਬੁਕਿੰਗ ਹੁੰਦੀ ਸੀ ਮੋਬਾਈਲਸ ਦੀ ਇਹ ਕਹਿ ਕੇ ਕਿ ਇਹ ਮੋਬਾਈਲ ਜਿਹੜਾ ਹੈ ਇਹ Apple ਦਾ Samsung ਦਾ ਹੈ ਔਰ ਜਦੋਂ ਦਿੱਤਾ ਜਾਂਦਾ ਸੀ ਭੇਜਿਆ ਜਾਂਦਾ ਸੀ ਉਹ ਮੋਬਾਈਲ 3000 ਦਾ 4000 ਦਾ 5000 ਬਲਾ ਹੁੰਦਾ ਸੀ ਇਸ ਮਾਮਲੇ 'ਚ ਜਦੋਂ ਪਾਰਸੂਰੀ ਨੇ ਉੱਥੇ ਜਾ ਕੇ ਪੁੱਛਿਆ ਤਾਂ ਉਹ ਬੰਦੇ ਆਪਣੇ ਮੋਬਾਈਲ ਲੈ ਕੇ ਸਾਡੇ ਆਫਿਸ ਆ ਗਏ ਆਫਿਸ ਆਏ ਨੇ ਉਹਦੀ ਆਪਾਂ ਸੀਸੀਟੀਵੀ ਫੁਟੇਜ ਰਿਲੀਜ਼ ਕੀਤੀ ਹੈ ਕਿ ਉਹ ਡੱਬਾ ਵਾਪਸ ਨਹੀਂ ਤਾਂ ਜਾ ਰਹੇ ਨੇ ਉਥੇ ਬੈਠ ਕੇ ਸਾਰੀ ਗੱਲ ਹੋਈ ਜਿੱਥੇ ਉਹਨਾਂ ਨੇ ਅਗਲੇ ਦਿਨ ਦੀ ਡੇਟ ਪਾ ਦਿੱਤੀ ਕਿ ਕੱਲ ਅਸੀਂ ਆਨੇ ਆ। ਔਰ ਅਗਲੇ ਦਿਨ ਕੋਈ ਨਹੀਂ ਆਇਆ ਫੋਨ ਬੰਦ ਕਰ ਦਿੱਤੇ ਗਏ। ਦੁਕਾਨ ਖਾਲੀ ਕਰ ਦਿੱਤੀ ਗਈ ਜਿੱਥੇ ਉਹ ਕੰਮ ਕਰਦੇ ਸੀ ਆਪਣੇ ਮਕਾਨ ਨੂੰ ਵੀ ਤਾਲਾ ਲਗਾ ਦਿੱਤਾ ਗਿਆ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸੂਰੀ ਪਰਿਵਾਰ ਨੂੰ ਬਦਨਾਮ ਕਰਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਜਿਸ ਦੇ ਤਹਿਤ ਇਹ ਸੋਚਿਆ ਜਾ ਰਿਹਾ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਿ ਹਿੰਦੂਤਵ ਵਾਸਤੇ ਆਪਣੀ ਜਾਨ ਦੇ ਚੁੱਕਿਆ ਹੈ ਜਿਹੜਾ ਸ਼ਹਾਦਤ ਸਹਿ ਚੁੱਕਿਆ ਹੈ ਉਹਨੂੰ ਬਦਨਾਮ ਕੀਤਾ ਜਾ ਰਿਹਾ ਹੈ ਦੇਖੋ ਜਿਸ ਟਾਈਮ ਸੋਰੀ ਸਾਹਿਬ ਦਾ ਕਤਲ ਹੋਇਆ ਸੁਧੀਰ ਕੁਮਾਰ ਸੋਰੀ ਜਿਹਦਾ 1 ਕਰੋੜ ਰੁਪਇਆ ਪ੍ਰਸ਼ਾਸਨ ਮੌਕੇ ਤੇ ਦੇਣ ਨੂੰ ਤਿਆਰ ਸੀ ਕਿ ਸੰਸਕਾਰ ਕਰ ਦੋ ਜਦੋਂ ਅਸੀਂ ਕਹਿ ਰਹੇ ਸੀ ਸੰਸਕਾਰ ਨਹੀਂ ਕਰਨਾ ਅਸੀਂ ਉਹ ਪੈਸੇ ਲੈਣ ਤੋਂ ਇਨਕਾਰ ਕਰਤਾ ਸੀ ਕਿ ਅਸੀਂ ਨਹੀਂ ਲੈਨੇ ਸਰਕਾਰੀ ਨੌਕਰੀਆਂ ਦੇਣ ਨੂੰ ਲੈਟਰ ਜੇ ਵੀ ਪਈ ਆ ਤੁਸੀਂ ਆਪ ਸਮਝਦਾਰ ਹੋ ਕਿ ਅੰਨੇ ਕ ਪੈਸਿਆਂ ਵਾਸਤੇ ਕੋਈ ਅਸੀਂ ਜਿਹੜੀ ਹੈ ਫੰਡਿੰਗ ਹੈ ਕੀ ਉਹਨਾਂ ਨੇ ਕਿਹਾ ਐਸ ਤਰਾ ਪੋਸੀਬਲ ਨਹੀਂ ਹੁੰਦਾ ਤੇ ਨਾ ਹੀ ਕੋਈ ਇੱਕ ਬਿਜ਼ਨਸਮੈਨ ਐਸ ਤਰਾ ਦਾ ਕਰ ਸਕਦਾ ਦੂਸਰੀ ਗੱਲ ਹੈ ਕਿ 18 ਤਰੀਕ ਨੂੰ ਮੀਟਿੰਗ ਵੀ ਹੈ ਉਹਦੇ ਚ ਵੀ ਇਹ ਮੁੱਦਾ ਜਿਹੜਾ ਚੁੱਕਿਆ ਜਾਏਗਾ ਦੂਸਰਾ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਵੀ ਰੱਖਾਂਗੇ ਜਿੱਦੇ ਚਾ ਮੁੱਦੇ ਚੁੱਕਾਂਗੇ ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਜੇ ਕੋਈ 15 ਲੱਖ ਰੁਪਇਆ ਮੰਗਦਾ ਤੇ 6 ਲੱਖ ਦਿੱਤਾ ਜਾਂਦਾ ਤੇ ਕਿਹਾ ਉਹ 15 ਲੱਖ ਦੀ ਰਸੀਦ ਦੇਵੇਗਾ ਪ੍ਰਸ਼ਾਸਨ ਨੇ ਐਨੇ ਦਿਨ ਐਫ ਆਈ ਆਰ ਕੱਟਣ ਤੋਂ ਬਾਅਦ ਅਰੈਸਟ ਕਿਉਂ ਨਹੀਂ ਪਾਈ? ਕੀ ਉਹ ਵੇਟ ਕਰ ਰਹੇ ਸੀ? 18 ਤਾਰੀਖ ਦੀ ਕਰ ਰਹੇ ਸੀ ਬੇਟੀਆਂ ਕਿਸੇ ਹੋਰ ਚੀਜ਼ ਦੀ ਵੇਟ ਕਰ ਰਹੇ ਸੀ। ਜਾਣ ਬੂਝ ਕੇ ਇਹ ਸਾਰੀ ਸਕੀਮ ਖੇਡੀ ਜਾ ਰਹੀ ਹੈ। ਇੱਕ ਇੱਕ ਦਿਨ ਦਾ ਰਿਮਾਰਡ ਲਿਆ ਜਾ ਰਿਹਾ ਕਦੀ ਵੱਧਾ ਜੁਰਮ ਕਰ ਦਿੱਤਾ ਜਾਂਦਾ ਹੈ ਕਦੀ ਕੁਝ ਕੀਤਾ ਜਾਂਦਾ। ਚਲੋ ਉਤੇ ਡੇਟ ਬਾਈ ਡੇਟ ਡੇਟ ਬਾਈ ਡੇਟ ਡੇਟ ਬਾਈ ਡੇਟ ਸਾਡੇ ਕੋਰਟ ਵਾਸਤੇ ਵੈਸੇ ਮਸ਼ਹੂਰ ਹੈ ਲੇਕਿਨ ਮੈਂ ਸੈਟੀਸਫਾਈਡ ਆ ਮਨੂੰ ਆਪਣੇ ਜਿਹੜਾ ਕੋਰਟ ਹੈ ਉਹਦੇ ਤੇ ਪੂਰਾ ਵਿਸ਼ਵਾਸ ਹੈ ਕਿ ਜੋ ਹੋਏਗਾ ਠੀਕ ਹੋਏਗਾ ਸਲੋ ਹੋ ਰਿਹਾ ਹੈ ਕੋਈ ਗੱਲ ਨਹੀਂ ਨਿਆਂ ਮਿਲੇਗਾ ਕਿਉਂਕਿ ਬੱਦਲ ਸਦਾਬ ਨਹੀਂ ਰਹਿੰਦੇ ਸੂਰਜ ਬਦਲਾਂ ਨੂੰ ਚੀਰ ਕੇ ਨਿਕਲਦਾ ਹੈ ਪਰ ਮੈਨੂੰ ਪੂਰੀ ਉਮੀਦ ਹੈ ਪਰ ਪੂਰਾ ਵਿਸ਼ਵਾਸ ਹੈ ਔਰ ਆਪਣੇ ਆਪ ਤੇ ਵੀ ਵਿਸ਼ਵਾਸ ਹੈ ਔਰ ਕੌਨਫੀਡੈਂਸ ਹੈ ਕੀ ਡਟ ਕੇ ਬਾਹਰ ਨਿਕਲਾਂਗੇ ਜਿਹੜੇ ਅੱਜ ਹਿੰਦੂ ਸਮਾਜ ਦੇ ਵਿੱਚ ਵੀ ਕੁਛ ਇੱਕ ਅੰਸਰ ਨੇ ਕੁਛ ਇੱਕ ਪਾਰਟੀਆਂ ਨੇ ਜਿਸਾਂ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ ਤਾਂ ਮੈਂ ਸਪਸ਼ਟ ਕੀਤਾ ਸੀ ਕਿ ਸੁਧੀਰ ਕੁਮਾਰ ਸੂਰੀ ਜੀ ਨੂੰ ਉੱਥੇ ਕੌਣ ਲੈ ਕੇ ਗਿਆ ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੂੰ ਫੰਡਿੰਗ ਹੋਈ ਸੀ ਅੱਜ ਬਹੁਤ ਖੁਸ਼ ਹੋ ਰਹੇ ਪਰ ਆਮ ਪਬਲਿਕ ਔਰ ਤੁਹਾਡੇ ਜਿਹੜੇ ਸਪੋਰਟਰ ਨੇ ਉਹਨਾਂ ਦੇ ਮਨ ਦੇ ਵਿੱਚ ਜਨ ਦੇ ਵਿੱਚ ਇੱਕ ਸਵਾਲ ਘਟਕ ਰਿਹਾ ਹੈ ਕਿ ਸੂਰੀ ਸਾਹਿਬ ਦੀ ਟਰਾਂਸਪੋਰਟ ਹੈ ਆਪਣੀ ਹੂੰ ਹੂੰ ਔਰ ਇੱਕ ਚੰਗੀ ਭਲੀ ਫੈਮਿਲੀ ਤੋਂ ਬਲੌਂਕ ਕਰਦੇ ਨੇ ਕੋਈ ਪੈਸੇ ਨਹੀਂ ਕੋਈ ਤੰਗੀਆਂ ਨਹੀਂ ਔਰ ਇੱਕ ਮਿੱਕੀ ਜੀ ਗੱਲ ਤੋਂ ਇੱਕ ਛੋਟੀ ਜੀ ਅਮਾਉਂਟ ਤੋਂ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਤੁਹਾਡੇ ਜਿਹੜੇ ਸਪੋਰਟਰ ਨੇ ਉਹ ਕਾਫੀ ਇਸ ਜੀ ਹੱਟ ਨੇ ਕਿਉਂਕਿ ਉਹ ਉਹ ਮੰਨ ਨਹੀਂ ਸਕਦੇ ਨਾ ਉਹ ਨਹੀਂ ਮੰਨ ਸਕਦੇ 10 ਲੱਖ ਰੁਪਏ ਦੀ ਐਂਬੂਲੈਂਸ ਅਸੀਂ ਹੁਣ ਲਈ ਹੈ ਰਾਸ਼ਨ ਅਸੀਂ ਵੰਡਿਤ ਕਰਦੇ ਆਂ ਪੈਨਸ਼ਨ ਨਾਲ ਸੀ ਦਿੱਨੇ ਮਤਲਬ ਜਿਹੜਾ ਬੰਦਾ ਸੂਰੀ ਪਰਿਵਾਰ ਨੂੰ ਕਲੋਜ਼ਲੀ ਜਾਣਦਾ ਉਹਨੂੰ ਪਤਾ ਹੈ ਕਿ ਇਟਸ ਨਾਟ ਅ ਪੋਸੀਬਲ ਐਸਾ ਹੋ ਹੀ ਨਹੀਂ ਸਕਦਾ ਬਾਕੀ ਕੋਈ ਗੱਲ ਨਹੀਂ ਵਕਤ ਬਹੁਤ ਵੱਡੀ ਚੀਜ਼ ਹੈ ਵਕਤ ਦੇ ਨਾਲ ਸਾਰੇ ਜ਼ਖਮ ਭਰ ਜਾਂਦੇ ਨੇ ਵਕਤ ਦੇ ਨਾਲ ਸੱਚ ਜਿਹੜਾ ਉਹ ਬਿਲਕੁਲ ਨਿਖਰ ਕੇ ਬਾਹਰ ਆਉਂਦਾ ਆਏਗਾ 1001% ਆਏ ਅਗਲੀ ਰਣਨੀਤੀ ਕੀ ਆਏਗੀ ਰਣਨੀਤੀ ਅਜੇ ਕੋਈ ਨਹੀਂ ਹੈ ਅਜੇ ਤਾਂ ਕੋਰਟ ਨੂੰ ਦੇਖ ਰਹੇ ਹਾਂ ਥੋ ਪਹਿਲੇ ਉਨਨੋ ਜੁਡੀਸ਼ੀਅਲ ਹੋ ਜਾਏ ਜ਼ਮਾਨਤ ਹੋ ਜਾਏ ਉਸ ਤੋਂ ਬਾਅਦ ਦੇਖਦੇ ਹਾਂ